ਹੰਕਾਰ ਦਾ ਕਿੱਲਾ ਹੋਵੇ ਤੇ ਉਦੋਂ ਬੰਦਾ ਝੁਕਦਾ ਨਹੀਂ ਹੁੰਦਾ।
ਹੰਕਾਰ ਦਾ ਕਿੱਲਾ ਹੋਵੇ ਤੇ ਉਦੋਂ ਬੰਦਾ ਝੁਕਦਾ।
ਇਹ ਗੱਲ ਮੈਂ ਕਹਿਣਾ ਹੁੰਦਾ ਵੀ ਹੰਕਾਰ ਨਹੀਂ ਕਰੀਦਾ ਹੁੰਦਾ।
ਇਹ ਗੱਲ ਮੈਂ ਕਹਿਣਾ ਹੁੰਦਾ ਵੀ ਹੰਕਾਰ ਨਹੀਂ ਕਰੀਦਾ ਹੁੰਦਾ।
ਕਈ ਗੱਲ ਰੰਗ ਰੂਪ ਦਾ ਹੰਕਾਰ ਹੋ ਜਾਂਦਾ ਹੈ, ਆਪਣੀ ਕਲਾ ਦਾ ਹੰਕਾਰ ਹੋ ਜਾਂਦਾ ਹੈ, ਆਪਣੇ ਉੱਚੇਪਨ ਦਾ ਹੰਕਾਰ ਹੋ ਜਾਂਦਾ ਹੈ।
ਕਈ ਗੱਲ ਰੰਗ ਰੂਪ ਦਾ ਹੰਕਾਰ ਹੋ ਜਾਂਦਾ ਹੈ, ਆਪਣੀ ਕਲਾ ਦਾ ਹੰਕਾਰ ਹੋ ਜਾਂਦਾ ਹੈ, ਆਪਣੇ ਉੱਚੇਪਨ ਦਾ ਹੰਕਾਰ ਹੋ ਜਾਂਦਾ ਹੈ।
ਕਦੇ ਕਿਸੇ ਦਾ ਮਾਨ ਨਾ ਕਰੀਏ।
ਕਦੇ ਕਿਸੇ ਦਾ ਮਾਣ ਨਾ ਕਰੀਏ।
ਕਬੀਰ ਗਰਭ ਨ ਕੀਜੀਐ ਰੰਕ ਨਾ ਹੱਸ ਗਿਆ ਸੋਏ।
ਕਬੀਰ ਗਰਬ ਨ ਕੀਜੀਐ ਰੰਕ ਨਾ ਹਸੀਐ ਸੋਏ।
ਅਜੈ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ।
ਅਜੈ ਸੁ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ।
ਕੀ ਪਤਾ ਹਜੇ ਤੇਰਾ ਬੇੜਾ ਵੀ ਇਸ ਸਮੁੰਦਰ ਦੇ ਵਿੱਚ ਹੀ ਹੈ।
ਕੀ ਪਤਾ ਤੇਰਾ ਬੇੜਾ ਵੀ ਇਸ ਸਮੁੰਦਰ ਦੇ ਵਿੱਚ ਹੀ ਹੈ।
ਮਾਨ ਨਹੀਂ ਕਰੀਦਾ ਹੁੰਦਾ ਕਿਸੇ ਗੱਲ ਦਾ।
ਮਾਨ ਨਹੀਂ ਕਰੀਦਾ ਹੁੰਦਾ ਕਿਸੇ ਗੱਲ ਦਾ।
ਕਈ ਗੱਲ ਬੰਦਾ 30-30 40-40 ਲੱਖ ਦੀ ਗੱਡੀ ਦੇ ਵਿੱਚ ਘੁੰਮਣ ਵਾਲਾ 30 ਰੁਪਈਆਂ ਦੇ ਕੁੱਜੇ ਦੇ ਵਿੱਚ ਕੀਰਤਪੁਰ ਵੀ ਪਹੁੰਚ ਜਾਂਦਾ ਹੈ।
ਕਈ ਗੱਲ ਬੰਦਾ 30-30 40-40 ਲੱਖ ਦੀ ਗੱਡੀ ਦੇ ਵਿੱਚ ਘੁੰਮਣ ਵਾਲਾ 30 ਰੁਪਈਆਂ ਦੇ ਕੁੱਜੇ ਦੇ ਵਿੱਚ ਕੀਰਤਪੁਰ ਵੀ ਪਹੁੰਚ ਜਾਂਦਾ।
ਆਖੋ ਸਤਨਾਮ।
ਨਾ ਕਿਹੜੀ ਗੱਲ ਦਾ ਮਾਣ?
ਕਿਹੜੀ ਗੱਲ ਦਾ ਮਾਨ ਹੈ? 30 ਰੁਪਈਆਂ ਦੇ ਕੁੱਜੇ ਦੇ ਵਿੱਚ ਬੰਦ ਹੋ ਜਾਂਦਾ ਹੈ।
30 ਰੁਪਈਆਂ ਦੇ ਕੁੱਜੇ ਦੇ ਵਿੱਚ ਬੰਦ ਹੋ ਜਾਂਦਾ ਹੈ।
ਮਾਨ ਨਹੀਂ ਕਰੀਦਾ ਕਿਸੇ ਗੱਲ ਦਾ।
ਮਾਨ ਨਹੀਂ ਕਰੀਦਾ ਕਿਸੇ ਗੱਲ।
ਜੋ ਵਾਹਿਗੁਰੂ ਜੀ ਨੇ ਤਿਲ ਫੁੱਲ ਦਿੱਤਾ ਹੈ, ਉਹਦੀ ਦਾਤ, ਉਹਦੀ ਬਖਸ਼ਿਸ਼ ਸਮਝ ਕੇ ਗੁਰਮੁਖ ਪਿਆਰਿਓ ਛਕੀਏ ਤੇ ਛਕਾਈਏ।
ਜੋ ਵਾਹਿਗੁਰੂ ਜੀ ਨੇ ਤਿਲ ਦਿੱਤਾ ਹੈ, ਉਹਦੀ ਦਾਤ, ਉਹਦੀ ਬਖਸ਼ਿਸ਼ ਸਮਝ ਕੇ ਗੁਰਮੁਖ ਪਿਆਰਿਓ ਛਕੀਏ ਤੇ ਛਕਾਈਏ।
ਕੋਈ ਗੁਣ ਹੈ ਉਹਨੂੰ ਅੱਗੇ ਪਰੋਸੀਏ, ਵੰਡੀਏ ਉਹਨੂੰ।
ਗੁਣ ਹੈ ਉਹਨੂੰ ਅੱਗੇ ਪਰੋਸੀਏ, ਵੰਡੀਏ ਉਹਨੂੰ।
ਕੋਈ ਵੀ ਕਲਾ ਹੈ, ਇੱਕ ਕੁਦਰਤ ਦਾ ਨਿਯਮ ਹੈ।
ਕੋਈ ਵੀ ਕਲਾ ਹੈ, ਇੱਕ ਕੁਦਰਤ ਦਾ ਨਿਯਮ ਹੈ।
ਕਿਤੇ ਵੀ ਤੁਸੀਂ ਪ੍ਰੈਕਟੀਕਲ ਕਰਕੇ ਵੇਖਿਓ, ਕਿਸੇ ਨੂੰ ਤੁਸੀਂ ਸਿਖਾਉਣ ਲੱਗ ਜਾਓ ਕੁਝ ਨਾ ਕੁਝ, ਹਾਰਮੋਨੀਅਮ ਲੱਗ ਜਾਓ, ਤਬਲਾ ਲੱਗ ਜਾਓ, ਕਥਾ ਵਿਚਾਰ ਸਿਖਾਉਣ ਲੱਗ ਜਾਓ, ਬਾਣੀ ਸੁਣਾਉਣ ਲੱਗ ਜਾਓ, ਸਿੱਖਣ ਵਾਲੇ ਦੇ ਨਾਲੋਂ ਸਿਖਾਉਣ ਵਾਲੇ ਨੂੰ ਨੌਲੇਜ ਜ਼ਿਆਦਾ ਹੋ ਜਾਏਗੀ, ਕਿਉਂਕਿ ਉਹਦੇ ਸਾਹਮਣੇ ਨਵੀਆਂ ਤੋਂ ਨਵੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਕਿਤੇ ਵੀ ਤੁਸੀਂ ਪ੍ਰੈਕਟੀਕਲ ਕਰਕੇ ਵੇਖਿਓ, ਕਿਸੇ ਨੂੰ ਸਿਖਾਉਣ ਲੱਗ ਜਾਓ ਕੁਝ ਨਾ ਕੁਝ, ਹਾਰਮੋਨੀਅਮ ਲੱਗ ਜਾਓ, ਤਬਲਾ ਲੱਗ ਜਾਓ, ਕਥਾ ਵਿਚਾਰ ਸਿਖਾਉਣ ਲੱਗ ਜਾਓ, ਬਾਣੀ ਸੁਣਾਉਣ ਲੱਗ ਜਾਓ, ਸਿੱਖਣ ਵਾਲੇ ਦੇ ਨਾਲੋਂ ਸਿਖਾਉਣ ਵਾਲੇ ਨੂੰ ਨੌਲੇਜ ਜ਼ਿਆਦਾ ਹੋ ਜਾਏਗੀ, ਕਿਉਂ ਉਹਦੇ ਸਾਹਮਣੇ ਨਵੀਆਂ ਤੋਂ ਨਵੀਆਂ ਗੱਲਾਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਣ।
ਇਹ ਕੁਦਰਤ ਦਾ ਨਿਯਮ ਹੈ, ਗੁਰੂ ਨਾਨਕ ਦੇ ਘਰ ਦੀ ਮਰਯਾਦਾ, ਜਿੰਨਾ ਇਹਨੂੰ ਵੰਡੋਗੇ ਓਨਾ ਇਹ ਵਧੇਗਾ।
ਇਹ ਕੁਦਰਤ ਦਾ ਨਿਯਮ ਹੈ, ਗੁਰੂ ਨਾਨਕ ਦੇ ਘਰ ਦੀ ਮਰਯਾਦਾ, ਜਿੰਨਾ ਇਹਨੂੰ ਵੰਡੋਗੇ ਓਨਾ ਇਹ ਵਧੇਗਾ।
ਲਓ ਜੀ, ਇਹਨਾਂ ਦੇ ਅੰਦਰ ਹੰਕਾਰ ਹੈ, ਆਕੜ ਹੈ,
ਲਓ ਜੀ, ਇਹਨਾਂ ਦੇ ਅੰਦਰ ਹੰਕਾਰ ਹੈ, ਆਕੜ ਹੈ,
ਨਾ ਕੋਈ ਸਤਿਕਾਰ, ਨਾ ਕੋਈ ਪ੍ਰੇਮ, ਨਾ ਕੋਈ ਚਾਹ ਪਾਣੀ ਆਦਿਕ ਪੁੱਛਿਆ,
ਨਾ ਕੋਈ ਸਤਿਕਾਰ, ਨਾ ਕੋਈ ਪ੍ਰੇਮ, ਨਾ ਕੋਈ ਚਾਹ ਪਾਣੀ ਆਦਿ ਪੁੱਛਿਆ,
ਨਾ ਕੋਈ ਪ੍ਰਸ਼ਾਦੇ ਪਾਣੀ ਦਾ ਨਾਂ ਹੈ।
ਨਾ ਕੋਈ ਪ੍ਰਸ਼ਾਦੇ ਪਾਣੀ ਦਾ ਨਾਂ।
ਕਹਿੰਦੇ ਨਾ ਨੋ, ਅਸੀਂ ਨਹੀਂ ਜਾਂਦੇ।
ਕਹਿੰਦੇ ਨਾ, ਨੋ, ਅਸੀਂ ਨਹੀਂ ਜਾਂਦੇ।
ਕਹਿੰਦੇ ਕਿਉਂ?
ਕਹਿੰਦੇ ਕਿਉਂ?
ਕਹਿੰਦੇ ਅਸੀਂ ਨਹੀਂ ਜਾਂਦੇ, ਜਦ ਤੁਹਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਸਿਸਟਰ ਦਾ ਵਿਆਹ ਹੈ, ਤੁਸੀਂ ਤੇ ਸੰਗਤ ਨੂੰ ਹੀ ਰੋਕਤਾ ਵੀ ਸੱਤਾ ਦੇ ਬਲਵੰਡਾ ਧਨ ਚੁੱਕ ਕੇ ਲੈ ਜਾਣਗੇ, ਤੁਸੀਂ ਚੜਾਵਾ ਚੜਾਉਣਾ ਹੀ ਨਹੀਂ।
ਕਹਿੰਦੇ ਅਸੀਂ ਨਹੀਂ ਜਾਂਦੇ, ਜਦ ਤੁਹਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਸਿਸਟਰ ਦਾ ਵਿਆਹ ਹੈ, ਤੁਸੀਂ ਤੇ ਸੰਗਤ ਨੂੰ ਹੀ ਰੋਕਤਾ ਬਲਵੰਡਾ ਧਨ ਚੁੱਕ ਕੇ ਲੈ ਜਾਣਗੇ, ਤੁਸੀਂ ਚੜਾਵਾ ਚੜਾਉਣਾ ਹੀ ਨਹੀਂ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਕਿਵੇਂ ਹੋ ਸਕਦਾ, ਅਸੀਂ ਕੌਣ ਆ ਕਿਸੇ ਨੂੰ ਰੋਕਣ ਵਾਲੇ?
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਇਹ ਕਿਵੇਂ ਹੋ ਸਕਦਾ, ਅਸੀਂ ਕੌਣ ਆ ਕਿਸੇ ਨੂੰ ਰੋਕਣ ਵਾਲੇ?
ਸੰਗਤ ਮੇਰੇ ਕਰਕੇ ਥੋੜ੍ਹੀ ਆਉਂਦੀ ਹੈ,
ਸੰਗਤ ਮੇਰੇ ਕਰਕੇ ਥੋੜੀ ਆਉਂਦੀ ਹੈ,
ਸੰਗਤ ਮੇਰੇ ਕਰਕੇ ਨਹੀਂ ਆਉਂਦੀ, ਗੁਰੂ ਨਾਨਕ ਦਾ ਘਰ ਹੈ, ਗੁਰੂ ਨਾਨਕ ਸਾਹਿਬ ਦੇ ਘਰ ਕਰਕੇ ਆਉਂਦੀ ਹੈ।
ਸੰਗਤ ਮੇਰੇ ਕਰਕੇ ਨਹੀਂ ਆਉਂਦੀ, ਗੁਰੂ ਨਾਨਕ ਦਾ ਘਰ ਹੈ, ਗੁਰੂ ਨਾਨਕ ਸਾਹਿਬ ਦੇ ਘਰ ਕਰਕੇ ਆਉਂਦੀ।
ਕਈ ਗੱਲ ਵੇਖਦੇ ਆ ਨਾ, ਅਸੀਂ ਇੱਕ ਦੂਜੇ ਦੇ ਨਾਲ ਮੂੰਹ ਮੋਟਾ ਕਰ ਲੈਂਦੇ ਹਾਂ ਵੀ ਜੇ ਫਲਾਨਾ ਜਾਏਗਾ ਮੈਂ ਗੁਰਦੁਆਰੇ ਨਹੀਂ ਜਾਂਦਾ, ਨਾ ਨਾ ਨਾ।
ਕਈ ਗੱਲ ਵੇਖਦੇ ਆ ਨਾ, ਅਸੀਂ ਇੱਕ ਦੂਜੇ ਦੇ ਨਾਲ ਮੂੰਹ ਮੋਟਾ ਕਰ ਲੈਂਦੇ ਹਾਂ ਵੀ ਜੇ ਫਲਾਨਾ ਜਾਏਗਾ ਮੈਂ ਗੁਰਦੁਆਰੇ ਨਹੀਂ ਜਾਂਦਾ, ਜੇ ਫਲਾਨਾ ਉੱਥੇ ਸੇਵਾ ਕਰੇਗਾ ਮੈਂ ਨਹੀਂ ਕਰਦਾ, ਜੇ ਫਲਾਨਾ ਪੰਗਤ ਦੇ ਵਿੱਚ ਮੈਂ ਕਿਉਂ ਬਰਾਬਰ ਬੈਠਾ, ਪਹਿਲਾਂ ਇਹਨੂੰ ਖਾ ਲੈਣ।
ਜੇ ਫਲਾਨਾ ਉੱਥੇ ਸੇਵਾ ਕਰੇਗਾ ਮੈਂ ਨਹੀਂ ਕਰਦਾ, ਜੇ ਫਲਾਨਾ ਪੰਗਤ ਦੇ ਵਿੱਚ ਬੈਠਾ ਮੈਂ ਕਿਉਂ ਬਰਾਬਰ ਬੈਠਾ, ਪਹਿਲਾਂ ਇਹਨੂੰ ਖਾ ਲੈਣ ਦੇ। ਨਹੀਂ ਗੁਰਮੁਖੋ,
ਨਹੀਂ ਗੁਰਮੁਖੋ,
ਇਹ ਗੁਰੂ ਨਾਨਕ ਦਾ ਦਰ ਘਰ ਸਭ ਵਾਸਤੇ ਇੱਕ ਸਾਂਝਾ ਹੈ।
ਇਹ ਗੁਰੂ ਨਾਨਕ ਦਾ ਦਰ ਘਰ ਸਭ ਵਾਸਤੇ ਇੱਕ ਸਾਂਝਾ ਹੈ।
ਇੱਥੇ ਅਸੀਂ ਵੈਰ ਦਾ ਤਿਆਗ ਕਰਨਾ, ਲੇਕਿਨ ਮੈਂ ਕਹਿੰਦਾ ਵੀ ਅਸੀਂ ਇੱਥੇ ਸਭ ਤੋਂ ਵੱਧ ਵੈਰ, ਸਭ ਤੋਂ ਵੱਧ ਈਰਖਾ, ਸਭ ਤੋਂ ਵੱਧ ਅਸੀਂ ਨਫ਼ਰਤ ਪਾਲ ਰੱਖੀ ਇੱਕ ਦੂਜੇ ਪ੍ਰਤੀ।
ਇੱਥੇ ਅਸੀਂ ਵੈਰ ਦਾ ਤਿਆਗ ਕਰਨਾ, ਲੇਕਿਨ ਮੈਂ ਕਹਿੰਦਾ ਵੀ ਅਸੀਂ ਸਭ ਤੋਂ ਵੱਧ ਵੈਰ, ਸਭ ਤੋਂ ਵੱਧ ਈਰਖਾ, ਸਭ ਤੋਂ ਵੱਧ ਪਾਲ ਰੱਖੀ ਇੱਕ ਦੂਜੇ ਪ੍ਰਤੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਹੱਥ ਜੋੜ ਲਏ ਸੱਤਾ ਤੇ ਬਲਵੰਡਾ ਜੀ ਦੇ ਅੱਗੇ, ਗੁਰੂ ਕੇ ਸਿੱਖੋ,
ਅਰਜਨ ਦੇਵ ਮਹਾਰਾਜ ਜੀ ਨੇ ਹੱਥ ਜੋੜ ਲਏ ਸੱਤਾ ਤੇ ਬਲਵੰਡਾ ਜੀ ਦੇ ਅੱਗੇ, ਗੁਰੂ ਕੇ ਸਿੱਖੋ,
ਸੰਗਤ ਤੁਹਾਨੂੰ ਉਡੀਕਦੀ ਪਈ ਹੈ, ਗੁਰੂ ਨਾਨਕ ਦੀ ਗੋਦ ਸੁੰਨੀ ਸੁੰਨੀ ਜਾਪਦੀ ਪਈ ਹੈ, ਤੁਸੀਂ ਗੁਰੂ ਨਾਨਕ ਦੀ ਗੋਦ ਦੇ ਵਿੱਚ ਬੈਠੋ, ਗੁਰੂ ਨਾਨਕ ਦਾ ਜਸ ਕਰਨਾ ਕਰੋ।
ਸੰਗਤ ਤੁਹਾਨੂੰ ਉਡੀਕਦੀ ਪਈ ਹੈ, ਗੁਰੂ ਨਾਨਕ ਦੀ ਗੋਦ ਸੁੰਨੀ ਜਾਪਦੀ ਪਈ ਹੈ, ਗੁਰੂ ਨਾਨਕ ਦੀ ਗੋਦ ਦੇ ਵਿੱਚ ਬੈਠੋ, ਗੁਰੂ ਨਾਨਕ ਦਾ ਜਸ ਕਰਨਾ ਕਰੋ।
ਕਹਿੰਦੇ ਨਾ, ਅਸੀਂ ਨਹੀਂ ਜਾਂਦੇ।
ਨਾ ਅਸੀਂ ਨਹੀਂ ਜਾਂਦੇ।
ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਸਾਡੇ ਕਰਕੇ ਤੁਹਾਡੇ ਲੰਗਰ ਚੱਲਦੇ, ਸਾਡੇ ਕਰਕੇ ਸੰਗਤ ਆਉਂਦੀ ਹੈ, ਸਾਡੇ ਕਰਕੇ ਤੁਹਾਡੀ ਮਹਿਮਾ ਹੁੰਦੀ ਹੈ, ਤੇ ਨਾਲੇ
ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਸਾਡੇ ਕਰਕੇ ਤੁਹਾਡੇ ਲੰਗਰ ਚੱਲਦੇ, ਸਾਡੇ ਕਰਕੇ ਸੰਗਤ ਆਉਂਦੀ ਹੈ, ਸਾਡੇ ਕਰਕੇ ਤੁਹਾਡੀ ਮਹਿਮਾ ਹੁੰਦੀ ਹੈ। ਤੇ ਨਾਲੇ
ਜਿਹੜੇ ਸਾਡੇ ਵੱਡ ਵਡੇਰੇ ਸੀਗੇ ਭਾਈ ਮਰਦਾਨਾ ਜੀ, ਉਹਨਾਂ ਕਰਕੇ ਗੁਰੂ ਨਾਨਕ ਸਾਹਿਬ ਦੀ ਚੜ੍ਹਾਈ ਸੀ।
ਜਿਹੜੇ ਸਾਡੇ ਵੱਡ ਵਡੇਰੇ ਸੀਗੇ ਭਾਈ ਮਰਦਾਨਾ ਜੀ, ਉਹਨਾਂ ਕਰਕੇ ਗੁਰੂ ਨਾਨਕ ਸਾਹਿਬ ਦੀ ਚੜ੍ਹਾਈ ਸੀ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਇੰਨਾ ਮੂੰਹ ਖੁੱਲ ਗਿਆ ਤੁਹਾਡਾ, ਤੁਸੀਂ ਤੇ ਟੁੱਟੇ ਸੁੱਤਰ ਵਾਂਗੂ ਵੱਧਦੀ ਤੁਰੀ ਜਾਂਦੇ ਹੋ।
ਮਹਾਰਾਜ ਕਹਿੰਦੇ ਇੰਨਾ ਮੂੰਹ ਖੁੱਲ ਗਿਆ ਤੁਹਾਡਾ, ਤੁਸੀਂ ਤੇ ਟੁੱਟੇ ਵੱਧਦੇ ਤੁਰੀ ਜਾਂਦੇ ਹੋ।
ਗੁਰੂ ਅਰਜਨ ਸਾਹਿਬ ਕਹਿੰਦੇ ਹੋ ਤੁਸੀਂ ਫਿੱਟ ਜਾਓ,
ਅਰਜਨ ਸਾਹਿਬ ਕਹਿੰਦੇ ਹੋ ਤੁਸੀਂ ਫਿੱਟ ਜਾਓ,
ਤੁਸੀਂ ਹੰਕਾਰ ਅੱਗੇ ਤੁਹਾਡੇ ਅੰਦਰ ਘਮੰਡ, ਹੰਕਾਰ ਬੋਲਦਾ ਹੈ, ਹੰਕਾਰ ਦੀ ਬਦਬੋ ਆਉਣ ਲੱਗ ਗਈ।
ਹੰਕਾਰ ਕੇ ਤੁਹਾਡੇ ਅੰਦਰ ਘਮੰਡ, ਹੰਕਾਰ ਬੋਲਦਾ, ਹੰਕਾਰ ਦੀ ਬਦਬੂ ਆਉਣ ਲੱਗ ਗਈ।
ਗੁਰੂ ਅਰਜਨ ਦੇਵ ਮਹਾਰਾਜ ਉਹੀ ਪੈਰੀ ਨੰਗੇ ਪੈਰੀ ਵਾਪਸ ਆਪਣੇ ਘਰ ਆ ਗਏ ਜੀ।
ਅਰਜਨ ਦੇਵ ਮਹਾਰਾਜ ਉਹੀ ਪੈਰੀ ਨੰਗੇ ਪੈਰੀ ਵਾਪਸ ਆਪਣੇ ਘਰ ਆ ਗਏ ਜੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਕੀ ਸੰਗਤ ਨੂੰ, ਗੁਰੂ ਕੇ ਸਿੱਖਾਂ ਨੂੰ ਹੁਕਮ ਕਰਿਆ, ਗੁਰੂ ਕੇ ਸਿੱਖੋ ਸਰੰਦਾ ਚੁੱਕੋ, ਤਬਲਾ ਚੁੱਕੋ, ਤੁਸੀਂ ਕੀਰਤਨ ਸ਼ੁਰੂ ਕਰ ਦਿਓ।
ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਕੀ ਸੰਗਤ ਨੂੰ, ਗੁਰੂ ਕੇ ਸਿੱਖਾਂ ਨੂੰ ਹੁਕਮ ਕਰਿਆ, ਗੁਰੂ ਕੇ ਸਿੱਖੋ ਸਰੰਦਾ ਚੁੱਕੋ, ਤਬਲਾ ਚੁੱਕੋ, ਤੁਸੀਂ ਕੀਰਤਨ ਸ਼ੁਰੂ ਕਰ ਦਿਓ।
ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਤੇ ਨਾ ਕੋਈ ਲਾਏ ਤੇ ਨਾ ਕੋਈ ਸੁਰ ਦਾ ਪਤਾ ਹੈ, ਨਾ ਕੋਈ ਤਾਲ ਦਾ ਪਤਾ ਹੈ।
ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਲਾਏ ਤੇ ਨਾ ਕੋਈ ਸੁਰ ਦਾ ਪਤਾ ਹੈ, ਨਾ ਕੋਈ ਤਾਲ ਦਾ ਪਤਾ ਹੈ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਹੀਂ, ਸਾਡਾ ਹੁਕਮ ਹੈ ਤੁਹਾਡੇ ਤੇ ਗੁਰੂ ਨਾਨਕ ਸਾਹਿਬ ਦੀ ਮਿਹਰ ਵਰਤੇਗੀ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਹੀਂ, ਸਾਡਾ ਹੁਕਮ ਹੈ ਤੁਹਾਡੇ ਤੇ ਗੁਰੂ ਨਾਨਕ ਸਾਹਿਬ ਦੀ ਮਿਹਰ ਵਰਤੇਗੀ।
ਆਖੋ ਸਤਨਾਮ।
ਸਤਨਾਮ।
ਮੈਂ ਮਾਣ ਦੇ ਨਾਲ ਕਹਿਣਾ ਹੈ, ਜੇ ਸਾਡੇ ਸਿੱਖਾਂ ਨੂੰ ਸੰਗੀਤ ਦੀ ਕਲਾ ਬਖਸ਼ਿਸ਼ ਕੀਤੀ ਆ ਨਾ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਉਦੋਂ ਕੀਤੀ ਹੈ ਜਦੋਂ ਸੱਤਾ ਤੇ ਬਲਵੰਡਾ ਹੰਕਾਰ ਗਏ ਸਨ।
ਮਾਣ ਦੇ ਨਾਲ ਕਹਿਣਾ ਹੈ, ਸਾਡੇ ਸਿੱਖਾਂ ਨੂੰ ਸੰਗੀਤ ਦੀ ਕਲਾ ਬਖਸ਼ਿਸ਼ ਕੀਤੀ ਆ ਨਾ, ਮੇਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਦੋਂ ਕੀਤੀ ਹੈ ਜਦੋਂ ਸੱਤਾ ਤੇ ਬਲਵੰਡਾ ਹੰਕਾਰ ਗਏ ਸਨ।
ਇਹਨਾਂ ਦੇ ਅੰਦਰ ਹੰਕਾਰ ਆ ਗਿਆ।
ਇਹਨਾਂ ਦੇ ਅੰਦਰ ਹੰਕਾਰ ਆ ਗਿਆ।
ਗੁਰੂ ਕੇ ਸਿੱਖਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਜੀ।
ਗੁਰੂ ਕੇ ਸਿੱਖਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਜੀ, ਕੱਲ੍ਹ ਕੁਛ ਹੋਰ
ਅੱਜ ਕੁਛ ਕੱਲ੍ਹ ਕੁਛ ਹੋਰ, ਰੰਗ ਚੜ੍ਹਦਾ ਗਿਆ, ਸੰਗਤ ਆਉਣੀ ਸ਼ੁਰੂ ਹੋ ਗਈ।
ਚੜ੍ਹਦਾ ਗਿਆ, ਸੰਗਤ ਆਉਣੀ ਸ਼ੁਰੂ ਹੋ ਗਈ।
ਇੱਧਰ ਇਹਨਾਂ ਦੀ ਹਾਲਤ ਕਿੱਦਾਂ ਦੀ ਹੋ ਗਈ?
ਇੱਧਰ ਇਹਨਾਂ ਦੀ ਹਾਲਤ ਕਿੱਦਾਂ ਦੀ ਹੋ ਗਈ?
ਗੁਰਮੁਖ ਪਿਆਰਿਓ, ਮੈਂ ਗੱਲ ਕਰਦਾ ਸੀ ਸਮਾਜਿਕ ਮੌਤ।
ਗੁਰਮੁਖ ਪਿਆਰਿਓ, ਮੈਂ ਗੱਲ ਕਰਦਾ ਸੀ ਸਮਾਜਿਕ ਮੌਤ।
ਸਮਾਜ ਜਦੋਂ ਮੂੰਹ ਨਾ ਲਾਵੇ ਉਦੋਂ ਮੌਤ ਹੋ ਜਾਂਦੀ ਹੈ।
ਸਮਾਜ ਜਦੋਂ ਮੂੰਹ ਨਾ ਲਾਵੇ ਉਦੋਂ ਮੌਤ ਹੋ ਜਾਂਦੀ ਹੈ।
ਬੋਧਕ ਮੌਤ, ਜਦੋਂ ਬੁੱਧੀ ਭ੍ਰਿਸ਼ਟ ਹੋ ਜੇ, ਬੁੱਧੀ ਅਕਲ ਤੇ ਪੜਦਾ ਪੈ ਜੇ, ਸਮਝ ਲੈਣਾ ਇਹਦੀ ਬੋਧ ਦੀ ਗਿਆਨ ਦੀ ਮੌਤ ਹੋ ਗਈ।
ਬੋਧਕ ਮੌਤ, ਜਦੋਂ ਬੁੱਧੀ ਭ੍ਰਿਸ਼ਟ ਹੋ ਜੇ, ਬੁੱਧੀ ਅਕਲ ਤੇ ਪੜਦਾ ਪੈ ਜੇ, ਸਮਝ ਲੈਣਾ ਇਹਦੀ ਬੋਧ ਦੀ ਗਿਆਨ ਦੀ ਮੌਤ ਹੋ ਗਈ।
ਆ ਕਈ ਗੱਲ ਸੋਹਣੇ ਬੜੇ ਹੁੰਦੇ ਨੇ, ਸੁਨੱਖੇ ਬੜੇ ਹੁੰਦੇ ਨੇ, ਪਰ ਬੋਲਣ ਦੀ ਤਮੀਜ਼ ਨਹੀਂ ਹੁੰਦੀ, ਅਕਲ ਨਹੀਂ ਹੁੰਦੀ।
ਆ ਕਈ ਗੱਲ ਸੋਹਣੇ ਬੜੇ ਹੁੰਦੇ ਨੇ, ਸੁਨੱਖੇ ਬੜੇ ਹੁੰਦੇ ਨੇ, ਪਰ ਬੋਲਣ ਦੀ ਤਮੀਜ਼ ਨਹੀਂ ਹੁੰਦੀ, ਅਕਲ ਨਹੀਂ ਹੁੰਦੀ।
ਇੱਕ ਹੁੰਦੀ ਹੈ ਆਰਥਿਕ ਮੌਤ, ਧਨ ਨਹੀਂ, ਮਿਹਨਤ ਬੜੀ ਕਰਦਾ, ਧਨ ਘਰੇ ਨਹੀਂ ਹੈ, ਗਰੀਬੀ ਹੈ, ਕੰਗਾਲਤਾ ਹੈ, ਉਹਨੂੰ ਕਹਿੰਦੇ ਨੇ ਆਰਥਿਕ ਮੌਤ, ਮਰੀ ਹੋਇਆ ਹੈ।
ਇੱਕ ਹੁੰਦੀ ਹੈ ਆਰਥਿਕ ਮੌਤ, ਧਨ ਨਹੀਂ, ਮਿਹਨਤ ਬੜੀ ਕਰਦਾ, ਧਨ ਘਰੇ ਨਹੀਂ, ਗਰੀਬੀ ਹੈ, ਕੰਗਾਲਤਾ ਹੈ, ਉਹਨੂੰ ਕਹਿੰਦੇ ਨੇ ਆਰਥਿਕ ਮੌਤ, ਮਰੀ ਹੋਇਆ ਹੈ।
ਸਭ ਤੋਂ ਵੱਡੀ ਜਿਹੜੀ ਮੌਤ ਹੈ, ਰੱਬ ਦੇ ਪਿਆਰਿਆਂ ਨੇ ਸ਼ਬਦ ਦਾ ਅਭਿਆਸ, ਸ਼ਬਦ ਦੀ ਕਮਾਈ, ਸ਼ਬਦ ਦੀ ਸਾਧਨਾ ਕਰਨ ਵਾਲਿਆਂ ਨੇ ਮੰਨੀ ਹੈ, ਉਹ ਹੈ ਰੂਹਾਨੀਅਤਕ ਮੌਤ।
ਸਭ ਤੋਂ ਵੱਡੀ ਜਿਹੜੀ ਮੌਤ ਹੈ, ਰੱਬ ਦੇ ਪਿਆਰਿਆਂ ਨੇ ਸ਼ਬਦ ਦਾ ਅਭਿਆਸ, ਸ਼ਬਦ ਦੀ ਕਮਾਈ, ਸ਼ਬਦ ਦੀ ਸਾਧਨਾ ਕਰਨ ਵਾਲਿਆਂ ਨੇ ਮੰਨੀ ਹੈ, ਉਹ ਹੈ ਰੂਹਾਨੀਅਤ ਮੌਤ।
ਰੂਹਾਨੀਅਤਕ ਮੌਤ ਕੀ ਹੈ?
ਰੂਹਾਨੀਅਤ ਮੌਤ ਕੀ ਹੈ?
ਜਿਹੜਾ ਆਪਣੇ ਗੁਰੂ ਨੂੰ ਯਾਦ ਨਹੀਂ ਕਰਦਾ ਪਿਆਰਿਓ, ਜਿਹੜਾ ਆਪਣੇ ਗੁਰੂ ਦੀ ਬਾਣੀ ਨਹੀਂ ਪੜ੍ਹਦਾ, ਗੁਰੂ ਦੇ ਦਰਸ਼ਨ ਨਹੀਂ ਕਰਦਾ, ਗੁਰੂ ਦੀ ਸੰਗਤ ਨਹੀਂ ਕਰਦਾ।
ਜਿਹੜਾ ਆਪਣੇ ਗੁਰੂ ਨੂੰ ਯਾਦ ਨਹੀਂ ਕਰਦਾ ਪਿਆਰਿਓ, ਜਿਹੜਾ ਆਪਣੇ ਗੁਰੂ ਦੀ ਬਾਣੀ ਨਹੀਂ ਪੜ੍ਹਦਾ, ਗੁਰੂ ਦੇ ਦਰਸ਼ਨ ਨਹੀਂ ਕਰਦਾ, ਗੁਰੂ ਦੀ ਸੰਗਤ ਨਹੀਂ ਕਰਦਾ।
ਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ, ਫਿਟੇ ਲਾਹਨਤਾਂ ਉਹਦੇ ਜੰਮਣ ਤੇ, ਜਿਹੜਾ ਕਦੇ ਗੁਰੂ ਦਰ ਆਏ ਹੀ ਨਹੀਂ ਹੈ।
ਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਜੀਵੇ ਧ੍ਰਿਗ ਜੀਵਾਸ, ਫਿਟੇ ਲਾਹਨਤਾਂ ਉਹਦੇ ਜੰਮਣ ਤੇ, ਜਿਹੜਾ ਕਦੇ ਗੁਰੂ ਦਰ ਆਏ ਹੀ ਨਹੀਂ।
ਤ੍ਰਿਕਾਰਾਂ ਨੇ ਜੀ।
ਘਰਾਂ ਨੇ ਜੀ।
ਗੁਰੂ ਰੋਜ਼ ਆਵਾਜ਼ ਤੇ ਮਾਰਦਾ ਪਰ ਆਉਂਦਾ ਨਹੀਂ ਹੈ।
ਗੁਰੂ ਰੋਜ਼ ਆਵਾਜ਼ ਤੇ ਮਾਰਦਾ ਪਰ ਆਉਂਦਾ ਨਹੀਂ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਪਰ ਆਉਂਦਾ ਨਹੀਂ ਹੈ।
ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਪਰ ਆਉਂਦਾ ਨਹੀਂ।
ਰੂਹਾਨੀਅਤਕ ਮੌਤ ਹੈ ਜਿਹੜੀ ਗੁਰੂ ਪਿਆਰਿਓ, ਆਪਾਂ ਸਾਰੇ ਜਿੰਨੇ ਬੈਠੇ ਆ ਨਾ, ਮਰੇ ਹੋਏ ਆ।
ਰੂਹਾਨੀਅਤ ਮੌਤ ਹੈ ਜਿਹੜੀ ਗੁਰੂ ਪਿਆਰਿਓ, ਆਪਾਂ ਸਾਰੇ ਜਿੰਨੇ ਬੈਠੇ ਆ ਨਾ, ਮਰੇ ਹੋਏ ਆ।
ਜੇਕਰ ਅਸੀਂ ਬਾਣੀ ਨਹੀਂ ਪੜ੍ਹਦੇ, ਪਰਮੇਸ਼ਰ ਜੀ ਦਾ ਨਾਮ ਨਹੀਂ ਲੈਂਦੇ, ਸਾਡੀ ਮੌਤ ਹੋਈ ਪਈ ਹੈ।
ਜੇਕਰ ਅਸੀਂ ਬਾਣੀ ਨਹੀਂ ਪੜ੍ਹਦੇ, ਪਰਮੇਸ਼ਰ ਜੀ ਦਾ ਨਾਮ ਨਹੀਂ ਲੈਂਦੇ, ਸਾਡੀ ਮੌਤ,
ਉਹਨੂੰ ਰੂਹਾਨੀਅਤਕ ਮੌਤ ਕਹਿੰਦੇ।
ਰੂਹਾਨੀਅਤ ਮੌਤ ਕਹਿੰਦੇ।
ਸੱਤਾ ਤੇ ਬਲਵੰਡੇ ਦੀ ਹਾਲਤ ਪਤਾ ਕਿੱਦਾਂ ਦੀ ਹੋ ਗਈ?
ਸੱਤਾ ਤੇ ਬਲਵੰਡੇ ਦੀ ਹਾਲਤ ਪਤਾ ਕਿੱਦਾਂ ਦੀ ਹੋ ਗਈ?
ਦਰ ਮੰਗਨ ਭਿੱਖ ਨਾ ਪਾਈਂਦਾ, ਕੋਈ ਮੂੰਹ ਨਹੀਂ ਲਾਉਂਦਾ, ਕੋਈ ਬੁਲਾਉਂਦਾ ਚਲਾਉਂਦਾ ਨਹੀਂ, ਸਭ ਦਰਵਾਜ਼ੇ ਭੇੜ ਲੈਂਦੇ ਨੇ।
ਦਰ ਮੰਗਣ ਭਿੱਖ ਨਾ ਪਾਈਂਦਾ, ਕੋਈ ਮੂੰਹ ਨਹੀਂ ਲਾਉਂਦਾ, ਬੁਲਾਉਂਦਾ ਚਲਾਉਂਦਾ ਨਹੀਂ, ਸਭ ਦਰਵਾਜ਼ੇ ਭੇੜ ਲੈਂਦੇ ਨੇ।
ਲੋਕੀ ਦੂਰੋਂ ਲੱਗ ਜਾਂਦੇ ਨੇ ਕਹਿਣ ਵੀ ਉਹ ਵੇਖੋ ਜੀ, ਗੁਰੂ ਕੇ ਨਿੰਦਕ ਆ ਰਹੇ ਨੇ, ਗੁਰੂ ਘਰ ਦੇ ਵਿਰੋਧੀ ਆ ਰਹੇ ਨੇ, ਗੁਰੂ ਨਾਨਕ ਦੇ ਘਰ ਦੇ ਨਾਲ ਮੱਥਾ ਲਾਉਣ ਵਾਲੇ ਆ ਰਹੇ ਨੇ।
ਲੋਕੀ ਦੂਰੋਂ ਲੱਗ ਜਾਂਦੇ ਨੇ ਕਹਿਣ ਵੀ ਉਹ ਵੇਖੋ ਜੀ, ਗੁਰੂ ਕੇ ਨਿੰਦਕ ਆ ਰਹੇ ਨੇ, ਗੁਰੂ ਘਰ ਦੇ ਵਿਰੋਧੀ ਆ ਰਹੇ ਨੇ, ਗੁਰੂ ਨਾਨਕ ਦੇ ਘਰ ਦੇ ਨਾਲ ਮੱਥਾ ਲਾਉਣ ਵਾਲੇ ਆ ਰਹੇ ਨੇ।
ਇੱਦਾਂ ਦੀਆਂ ਲੋਕੀ ਬੋਲੀਆਂ ਮਾਰਦੇ ਨੇ।
ਇੱਦਾਂ ਦੀਆਂ ਲੋਕੀ ਬੋਲੀਆਂ ਮਾਰਦੇ ਨੇ।
ਤਨ ਤੇ ਕੋਹੜ ਚੱਲ ਗਿਆ, ਲੋਕੀ ਪਾਸਾ ਵੱਟ ਕੇ ਲੰਘਣ ਲੱਗ ਗਏ।
ਤਨ ਤੇ ਕੋਹੜ ਚੱਲ ਗਿਆ, ਲੋਕੀ ਪਾਸਾ ਵੱਟ ਕੇ ਲੰਘਣ ਲੱਗ ਗਏ।
ਆਖਰਕਾਰ ਗੁਰਮੁਖ ਪਿਆਰਿਓ, ਇਹਨਾਂ ਨੇ ਸੋਚਿਆ ਵੀ ਹੁਣ ਤੇ ਉਪਾਅ ਕੋਈ ਸੁੱਝਦਾ ਹੀ ਨਹੀਂ ਹੈ।
ਆਖਰਕਾਰ ਗੁਰਮੁਖ ਪਿਆਰਿਓ, ਇਹਨਾਂ ਨੇ ਸੋਚਿਆ ਵੀ ਹੁਣ ਤੇ ਉਪਾਅ ਕੋਈ ਸੁੱਝਦਾ ਹੀ ਨਹੀਂ ਹੈ।
ਇਹ ਤੇ ਜਿਹੜੀ ਦੇਣ, ਜਿਹੜਾ ਬਚਨ ਕਰਕੇ ਗਏ ਨੇ, ਉਹੀ ਬਚਨ ਗੁਰੂ ਅਰਜਨ ਸਾਹਿਬ ਵਾਪਸ ਲੈ ਸਕਦੇ ਨੇ, ਹੋਰ ਤੇ ਕੋਈ ਲੈ ਹੀ ਨਹੀਂ ਸਕਦਾ।
ਇਹ ਤੇ ਜਿਹੜੀ ਦੇਣ, ਜਿਹੜਾ ਬਚਨ ਕਰਕੇ ਗਏ ਨੇ, ਉਹੀ ਬਚਨ ਗੁਰੂ ਅਰਜਨ ਸਾਹਿਬ ਵਾਪਸ ਲੈ ਸਕਦੇ ਨੇ, ਹੋਰ ਤੇ ਕੋਈ ਲੈ ਨਹੀਂ ਸਕਦਾ।
ਤੇ ਗੁਰਮੁਖ ਪਿਆਰਿਓ, ਇਹ ਗੁਰੂ ਕੇ ਸਿੱਖ ਦੇ ਕੋਲ ਗਏ।
ਗੁਰਮੁਖ ਪਿਆਰਿਓ, ਇਹ ਗੁਰੂ ਕੇ ਸਿੱਖ ਦੇ ਕੋਲ ਇਹ ਗੱਲ ਵੇਖਿਓ, ਜਿੰਨੀਆਂ ਬਿਮਾਰੀਆਂ ਪੈਦਾ ਕੀਤੀਆਂ ਨੇ, ਇਹਨਾਂ ਨੂੰ ਪੈਦਾ ਕਰਨ ਵਾਲਾ ਵੀ ਵਾਹਿਗੁਰੂ ਹੈ, ਗੌਰ ਕਰਿਓ।
ਕਈ ਗੱਲ ਵੇਖਿਓ, ਜਿੰਨੀਆਂ ਬਿਮਾਰੀਆਂ ਪੈਦਾ ਕੀਤੀਆਂ ਨੇ, ਇਹਨਾਂ ਨੂੰ ਪੈਦਾ ਕਰਨ ਵਾਲਾ ਵੀ ਵਾਹਿਗੁਰੂ ਹੈ, ਕਿਤੇ ਗੌਰ ਕਰਿਓ। ਤੇ ਇਹਨਾਂ ਦਾ ਇਲਾਜ ਕਰਨ ਵਾਲਾ ਵੀ ਵਾਹਿਗੁਰੂ ਹੈ।
ਇਹਨਾਂ ਦਾ ਇਲਾਜ ਕਰਨ ਵਾਲਾ ਵੀ ਵਾਹਿਗੁਰੂ ਹੈ।
ਕੋਈ ਵੀ ਸਮੱਸਿਆ ਹੈ, ਉਹਦਾ ਸਾਵਧਾਨ ਵੀ ਹੈ, ਉਹਦਾ ਇਲਾਜ ਵੀ ਹੈ।
ਕੋਈ ਵੀ ਸਮੱਸਿਆ ਹੈ, ਸਾਵਧਾਨ ਵੀ, ਉਹਦਾ ਇਲਾਜ ਵੀ ਹੈ।
ਤੇ ਗੁਰਮੁਖੋ, ਇਹਨਾਂ ਨੇ ਸੋਚਿਆ ਵੀ ਹੁਣ ਇਹਦਾ ਇਲਾਜ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਹੀ ਹੈ।
ਤੇ ਗੁਰਮੁਖੋ, ਇਹਨਾਂ ਨੇ ਸੋਚਿਆ ਵੀ ਹੁਣ ਇਹਦਾ ਇਲਾਜ ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਹੀ ਹੈ।
ਸੱਤਾ ਤੇ ਬਲਵੰਡਾ ਭਾਈ ਲੱਧਾ ਜੀ ਦੇ ਕੋਲ ਚਲੇ ਗਏ, ਜਾ ਕੇ ਸਾਰੀ ਹਕੀਕਤ ਦੱਸ ਦਿੱਤੀ।
ਸੱਤਾ ਤੇ ਬਲਵੰਡਾ ਭਾਈ ਲੱਧਾ ਜੀ ਦੇ ਕੋਲ ਚਲੇ ਜਾ ਕੇ ਸਾਰੀ ਹਕੀਕਤ ਦੱਸ ਦਿੱਤੀ, ਕਿਉਂਕਿ ਜਦੋਂ ਅਸੀਂ ਡਾਕਟਰ ਨੂੰ ਆਪਣਾ ਦੁੱਖ ਦੱਸ ਦਈਏ ਨਾ ਖੋਲ੍ਹ ਕੇ, ਉਹਦਾ ਇਲਾਜ ਜਿਹੜਾ ਸੁਖਾਲਾ ਹੋ ਜਾਂਦਾ, ਵਧੀਆ ਇਲਾਜ ਹੋ ਜਾਂਦਾ।
ਕਿਉਂਕਿ ਜਦੋਂ ਅਸੀਂ ਡਾਕਟਰ ਨੂੰ ਆਪਣਾ ਦੁੱਖ ਦੱਸ ਦਈਏ ਨਾ ਖੋਲ੍ਹ ਕੇ, ਉਹਦਾ ਇਲਾਜ ਜਿਹੜਾ ਸੁਖਾਲਾ ਹੋ ਜਾਂਦਾ ਹੈ, ਵਧੀਆ ਇਲਾਜ ਹੋ ਜਾਂਦਾ ਹੈ। ਜੇ ਤੁਸੀਂ ਲੁਕੋ ਰੱਖ ਲਓਗੇ ਤਾਂ ਉਹਦਾ ਇਲਾਜ ਜਿਹੜਾ ਅਧੂਰਾ ਰਹਿ ਜਾਂਦਾ ਹੈ।
ਜੇ ਤੁਸੀਂ ਲੁਕੋ ਰੱਖ ਲਓਗੇ ਤਾਂ ਉਹਦਾ ਇਲਾਜ ਜਿਹੜਾ ਅਧੂਰਾ ਰਹਿ ਜਾਂਦਾ।
ਸੱਤਾ ਤੇ ਬਲਵੰਡਾ
ਸੱਤਾ ਤੇ ਬਲਵੰਡਾ ਜੀ ਨੇ ਸਾਰੀ ਗੱਲ ਜਿਹੜੀ ਖੋਲ੍ਹ ਕੇ ਦੱਸ ਦਿੱਤੀ।
ਜੀ ਨੇ ਸਾਰੀ ਗੱਲ ਜਿਹੜੀ ਖੋਲ੍ਹ ਕੇ ਦੱਸ ਦਿੱਤੀ।
ਕਹਿੰਦੇ ਜੀ ਇਉਂ ਕਰਕੇ ਅਸੀਂ ਆਫਰ ਗਏ, ਅਸੀਂ ਆਫਰ ਗਏ, ਸਾਨੂੰ ਫਰੇਵਾ ਹੋ ਗਿਆ।
ਕਹਿੰਦੇ ਜੀ ਇਉਂ ਕਰਕੇ ਅਸੀਂ ਆਫਰ ਗਏ, ਅਸੀਂ ਆਫਰ ਗਏ, ਸਾਨੂੰ ਫਰੇਵਾ ਹੋ ਗਿਆ।
ਤੇ ਭਾਈ ਲੱਦਾ ਜੀ ਪਰਉਪਕਾਰੀ ਜੀਵਨ ਵਾਲੇ ਸਨ,
ਤੇ ਭਾਈ ਲੱਦਾ ਜੀ ਪਰਉਪਕਾਰੀ ਜੀਵਨ ਵਾਲੇ ਸਨ,
ਕਿਉਂਕਿ ਇਹ ਗੁਣ, ਇਹ ਕਲਾ ਵੀ ਕਿਸੇ ਕਿਸੇ ਬਿਰਲੇ ਦੇ ਵਿੱਚ ਹੀ ਹੁੰਦੀ ਹੈ, ਬਹੁਤਿਆਂ ਦੇ ਵਿੱਚ ਨਹੀਂ ਹੁੰਦੀ।
ਕਿਉਂਕਿ ਇਹ ਗੁਣ, ਇਹ ਕਲਾ ਵੀ ਕਿਸੇ ਕਿਸੇ ਵਿਰਲੇ ਦੇ ਵਿੱਚ ਹੀ ਹੁੰਦੀ ਹੈ, ਬਹੁਤਿਆਂ ਦੇ ਵਿੱਚ।
ਕਿਸੇ ਨੂੰ ਬਖਸ਼ਾਉਣਾ, ਕਿਸੇ ਵਾਸਤੇ ਆਪਣਾ ਮੂੰਹ ਕਾਲਾ ਕਰਨਾ, ਇਹ ਸੌਖੀ ਬਾਤ ਨਹੀਂ ਹੈ, ਸੌਖੀ ਗੱਲ ਨਹੀਂ।
ਕਿਸੇ ਨੂੰ ਬਖਸ਼ਾਉਣਾ, ਕਿਸੇ ਵਾਸਤੇ ਆਪਣਾ ਮੂੰਹ ਕਾਲਾ ਕਰਨਾ, ਇਹ ਸੌਖੀ ਬਾਤ ਨਹੀਂ ਹੈ, ਸੌਖੀ ਗੱਲ ਨਹੀਂ।
ਭਾਈ ਲੱਦਾ ਜੀ ਨੇ ਇੱਕ ਗਧਾ ਲਿਆ
ਭਾਈ ਲੱਦਾ ਜੀ ਨੇ ਇੱਕ ਗਧਾ ਲਿਆ
ਤੇ ਆਪਣਾ ਮੂੰਹ ਕਾਲਾ ਕੀਤਾ, ਛਿੱਤਰਾਂ ਦਾ ਗਲ ਦੇ ਵਿੱਚ ਹਾਰ ਪਾ ਲਿਆ ਤੇ ਗੁਰਮੁਖ ਪਿਆਰਿਓ ਤੇ ਢੋਲ ਵਾਲਾ ਅੱਗੇ ਲੈ ਲਿਆ, ਢੋਲ ਖੜਕਾਉਂਦਾ ਹੈ।
ਤੇ ਆਪਣਾ ਮੂੰਹ ਕਾਲਾ ਕੀਤਾ, ਛਿੱਤਰਾਂ ਦਾ ਗਲ ਦੇ ਵਿੱਚ ਹਾਰ ਪਾ ਲਿਆ। ਗੁਰਮੁਖ ਪਿਆਰਿਓ, ਤੇ ਢੋਲ ਵਾਲਾ ਅੱਗੇ ਲੈ ਲਿਆ, ਢੋਲ ਖੜਕਾਉਂਦਾ ਹੈ।
ਤੇ ਆਪਣੇ ਵਰਗੇ ਤਮਾਸ਼ਾ ਵੇਖਣ ਵਾਲੇ ਉਹ ਬਿਨਾਂ ਕਾਰਡ ਤੋਂ ਹੀ ਪਹੁੰਚ ਗਏ, ਉਹ ਹੁੰਮ ਹੁਮਾ ਕੇ ਪਹੁੰਚ ਗਏ ਆਪਣੇ ਵਰਗੇ ਤਮਾਸ਼ਾ ਵੇਖਣ ਵਾਲੇ, ਭੀੜ ਹੋ ਗਈ।
ਆਪਣੇ ਵਰਗੇ ਤਮਾਸ਼ਾ ਵੇਖਣ ਵਾਲੇ ਉਹ ਬਿਨਾਂ ਕਾਰਡ ਤੋਂ ਹੀ ਪਹੁੰਚ ਗਏ, ਉਹ ਘੁਮਾ ਕੇ ਪਹੁੰਚ ਗਏ ਆਪਣੇ ਵਰਗੇ ਤਮਾਸ਼ਾ ਵੇਖਣ ਵਾਲੇ, ਭੀੜ ਹੋ ਗਈ।
ਗਲੀ ਮੁਹੱਲਿਆਂ ਦੇ ਵਿੱਚ ਘੁੰਮਦਾ ਘੁਮਾਉਂਦਾ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਚਲਿਆ ਗਿਆ।
ਗਲੀ ਮੁਹੱਲਿਆਂ ਦੇ ਵਿੱਚ ਘੁੰਮਦਾ ਘੁਮਾਉਂਦਾ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਚਲਿਆ।
ਜਦ ਘਰ ਦੇ ਨੇੜੇ ਪਹੁੰਚਿਆ ਨਾ ਭਾਈ ਲੱਦਾ ਜੀ, ਤੇ ਗੁਰੂ ਅਰਜਨ ਦੇਵ ਮਹਾਰਾਜ ਸਿੱਖਾਂ ਨੂੰ ਕਹਿੰਦੇ, ਆ ਆਵਾਜ਼
ਜਦ ਘਰ ਦੇ ਨੇੜੇ ਪਹੁੰਚਿਆ ਨਾ ਭਾਈ ਲੱਦਾ ਜੀ, ਗੁਰੂ ਅਰਜਨ ਦੇਵ ਮਹਾਰਾਜ ਸਿੱਖਾਂ ਨੂੰ ਕਹਿੰਦੇ, ਆਹ ਆਵਾਜ਼
ਢੋਲ ਦੀ ਪੈ ਰਹੀ ਹੈ, ਕੌਣ ਆ ਰਿਹਾ ਹੈ, ਇੰਨਾ ਖੁਸ਼ ਕੌਣ ਹੈ, ਖੁਸ਼ੀ ਦੇ ਢੋਲ ਕਿਵੇਂ ਵੱਜਦੇ ਨੇ?
ਢੋਲ ਦੀ ਪੈ ਰਹੀ ਹੈ, ਕੌਣ ਆ ਰਿਹਾ? ਇੰਨਾ ਖੁਸ਼ ਕੌਣ ਹੈ? ਖੁਸ਼ੀ ਦੇ ਢੋਲ ਕਿਵੇਂ ਵੱਜਦੇ ਨੇ?
ਸਿੱਖ ਨੇ ਜਾ ਕੇ ਬਾਹਰ ਵੇਖਿਆ, ਕਹਿੰਦੇ ਜੀ ਇਹ ਤਾਂ ਤੁਹਾਡਾ ਲਾਡਲਾ ਆ ਰਿਹਾ ਹੈ ਲੱਦਾ।
ਸਿੱਖ ਨੇ ਜਾ ਕੇ ਬਾਹਰ ਵੇਖਿਆ, ਕਹਿੰਦੇ ਜੀ ਇਹ ਤਾਂ ਤੁਹਾਡਾ ਲਾਡਲਾ ਆ ਰਿਹਾ ਹੈ ਲੱਦਾ।
ਕਹਿੰਦੇ ਹੈ?
ਕਹਿੰਦੇ ਹੈ।
ਕਹਿੰਦੇ ਉਹ ਵੀ ਗਧੇ ਤੇ ਚੜ੍ਹ ਕੇ ਮੂੰਹ ਕਾਲਾ ਕੀਤਾ ਵਾ, ਛਿੱਤਰਾਂ ਦਾ ਹਾਰ ਪਾਇਆ ਗਲ ਦੇ ਵਿੱਚ, ਤੇ ਨਾਲ ਉਹ ਵੀ ਆਉਂਦੇ ਨੇ ਸੱਤਾ ਤੇ ਬਲਵੰਡਾ ਜੀ।
ਕਹਿੰਦੇ ਉਹ ਵੀ ਗਧੇ ਤੇ ਚੜ੍ਹ ਕੇ ਮੂੰਹ ਕਾਲਾ ਕੀਤਾ ਵਾ, ਛਿੱਤਰਾਂ ਦਾ ਹਾਰ ਪਾਇਆ ਗਲ ਦੇ ਵਿੱਚ, ਤੇ ਨਾਲ ਉਹ ਵੀ ਆਉਂਦੇ ਨੇ ਸੱਤਾ ਤੇ ਬਲਵੰਡਾ ਜੀ।
ਕਹਿੰਦੇ ਹੈ।
ਕਹਿੰਦੇ ਹੈ।
ਗੁਰੂ ਅਰਜਨ ਦੇਵ ਮਹਾਰਾਜ ਫੇਰ ਨੰਗੇ ਪੈਰੀ ਚੱਲੇ, ਦਰ ਤੇ ਖਲੋ ਗਏ ਜੀ ਜਾ ਕੇ ਆਪਣੇ।
ਗੁਰੂ ਅਰਜਨ ਦੇਵ ਮਹਾਰਾਜ ਫੇਰ ਨੰਗੇ ਪੈਰੀ ਚੱਲੇ, ਦਰ ਤੇ ਖਲੋ ਗਏ ਜੀ ਜਾ ਕੇ ਆਪਣੇ।
ਭਾਈ ਲੱਦਾ ਜੀ ਨੂੰ ਲਾਹਿਆ, ਕਹਿੰਦੇ ਲੱਦਿਆ ਆ ਕੀ ਕੀਤਾ ਤੈਂ?
ਭਾਈ ਲੱਦਾ ਜੀ ਨੂੰ ਲਾਹਿਆ, ਕਹਿੰਦੇ ਲੱਦਿਆ ਆ ਕੀ ਕੀਤਾ ਤੈਂ?
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਹੁਕਮ ਸੀ ਜਿਹੜਾ ਇਹਨਾਂ ਨੂੰ ਬਖਸ਼ਾਏਗਾ, ਇਹਨਾਂ ਦੀ ਅਰਜ਼, ਇਹਨਾਂ ਦੀ ਬੇਨਤੀ ਸਾਡੇ ਕੋਲੇ ਲੈ ਕੇ ਆਏਗਾ, ਉਹਦਾ ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਪਾ ਕੇ ਗਧੇ ਦੇ ਬਹਾ ਕੇ ਮਹੱਲੇ ਗਲੀ ਗਲੀ ਘੁਮਾਇਆ ਜਾਏਗਾ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਤੁਹਾਡਾ ਹੁਕਮ ਸੀ ਜਿਹੜਾ ਇਹਨਾਂ ਨੂੰ ਬਖਸ਼ਾਏਗਾ, ਇਹਨਾਂ ਦੀ ਅਰਜ਼, ਇਹਨਾਂ ਦੀ ਬੇਨਤੀ ਸਾਡੇ ਕੋਲੇ ਲੈ ਕੇ ਆਏਗਾ, ਉਹਦਾ ਮੂੰਹ ਕਾਲਾ ਕਰਕੇ ਛਿੱਤਰਾਂ ਦਾ ਹਾਰ ਪਾ ਕੇ ਗਧੇ ਤੇ ਬਹਾ ਕੇ ਮਹੱਲੇ ਗਲੀ ਗਲੀ ਘੁਮਾਇਆ ਜਾਏਗਾ।
ਸਤਿਗੁਰੂ ਉਹ ਤੁਹਾਡਾ ਹੁਕਮ ਜਿਹੜਾ ਸਿਰ ਮੱਥੇ ਹੈ,
ਸਤਿਗੁਰੂ ਉਹ ਤੁਹਾਡਾ ਹੁਕਮ ਜਿਹੜਾ ਸਿਰ ਮੱਥੇ ਹੈ,
ਪਰ ਕਿਰਪਾ ਕਰਿਓ ਮੈਂ ਤਾਂ ਆਇਆ ਤੁਹਾਡੇ ਕੋਲ,
ਪਰ ਕਿਰਪਾ ਕਰਿਓ ਮੈਂ ਤਾਂ ਆਇਆ ਤੁਹਾਡੇ ਕੋਲ,
ਮੈਂ ਬੋਲੋ ਤਾਂ ਆਇਆ ਤੁਹਾਡੇ ਕੋਲੇ, ਕਿਉਂਕਿ ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ।
ਮੈਂ ਬੋਲੋ ਤਾਂ ਆਇਆ ਤੁਹਾਡੇ ਕੋਲੇ, ਕਿਉਂਕਿ ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਣਹਾਰੇ।
ਤਾਂ ਮੈਂ ਲੈ ਕੇ ਆਇਆ, ਮੈਨੂੰ ਪਤਾ ਹੈ ਵੀ ਜਿਹੜਾ ਮੇਰਾ ਪਿਓ ਆ ਨਾ, ਉਹ ਗੱਲ ਚੇਤੇ ਨਹੀਂ ਰੱਖਦਾ, ਜੇ ਕਹਿੰਦਾ ਤੇ ਆਥਣ ਨੂੰ ਭੁੱਲ ਜਾਂਦਾ ਹੈ, ਉਹ ਚੇਤੇ ਨਹੀਂ ਰੱਖਦਾ,
ਤਾਂ ਮੈਂ ਲੈ ਕੇ ਆਇਆ, ਮੈਨੂੰ ਪਤਾ ਹੈ ਵੀ ਜਿਹੜਾ ਮੇਰਾ ਪਿਓ ਆ ਨਾ, ਉਹ ਗੱਲ ਚੇਤੇ ਨਹੀਂ ਰੱਖਦਾ, ਜੇ ਕਹਿੰਦਾ ਤੇ ਆਥਣ ਨੂੰ ਭੁੱਲ ਜਾਂਦਾ ਹੈ, ਚੇਤੇ ਨਹੀਂ ਰੱਖਦਾ,
ਉਹ ਔਗਣ ਨਹੀਂ ਚਿਤਾਰਦਾ ਮੇਰਾ ਗੁਰੂ ਤੇ ਇੱਦਾਂ ਦਾ ਹੈ।
ਉਹ ਔਗਣ ਨਹੀਂ ਚਿਤਾਰਦਾ ਮੇਰਾ ਗੁਰੂ ਤੇ ਇੱਦਾਂ ਦਾ ਹੈ।
ਲੇਖੈ ਕਤਹਿ ਨ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਲੇਖੈ ਕਤਹਿ ਨ ਛੁਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ।
ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ ਮੇਰੀ ਬਾਤ ਨਾ ਪੁੱਛੈ ਕੋਈ।
ਹਉ ਖਰੀ ਹੋਈ ਬਾਬਾ ਨਾਨਕ ਮੇਰੀ ਬਾਤ ਪੁੱਛੈ ਕੋਈ।
ਕੋਈ ਬਾਤ ਨਹੀਂ ਪੁੱਛਦਾ ਇਹਨਾਂ ਦੀ।
ਕੋਈ ਬਾਤ ਨਹੀਂ ਪੁੱਛਦਾ ਇਹਨਾਂ ਦੀ।
ਸਾਰਿਆਂ ਨੇ ਨੱਕ ਵੱਟ ਲਿਆ, ਸਾਰਿਆਂ ਨੇ ਪਾਸਾ ਵੱਟ ਲਿਆ, ਪਾਤਸ਼ਾਹ ਰਹਿਮਤ ਕਰ ਦਿਓ, ਬਖਸ਼ ਲਓ।
ਸਾਰਿਆਂ ਨੇ ਨੱਕ ਵੱਟ ਲਿਆ, ਸਾਰਿਆਂ ਨੇ ਪਾਸਾ ਵੱਟ ਲਿਆ, ਪਾਤਸ਼ਾਹ ਰਹਿਮਤ ਕਰ ਦਿਓ, ਬਖਸ਼ ਲਓ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਵਿਰਦ ਸੁਆਮੀ ਸੰਦਾ, ਇਹਦੇ ਗੁਰੂ ਨਾਨਕ ਦਾ ਘਰ ਹੈ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਜੋ ਸ਼ਰਨ ਆਵੈ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ, ਇਹ ਤੇ ਗੁਰੂ ਨਾਨਕ ਦਾ ਘਰ ਹੈ।
ਕਹਿੰਦੇ ਹਾਂ, ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ।
ਕਹਿੰਦੇ ਹਾਂ, ਜਿਸ ਪਾਪੀ ਕੋ ਮਿਲੇ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ।
ਇਹ ਬਖਸ਼ੇ ਜਾਣਗੇ, ਇਹਨਾਂ ਦਾ ਭਲਾ ਜ਼ਰੂਰ ਹੋਏਗਾ, ਪਰ ਜਿਹੜੇ ਮੂੰਹ ਦੇ ਨਾਲ ਸਾਡੀ ਨਹੀਂ, ਗੁਰੂ ਨਾਨਕ ਦੀ ਨਿੰਦਿਆ ਕੀਤੀ ਹੈ, ਗੁਰੂ ਨਾਨਕ ਦੇ ਘਰ ਨੂੰ ਬੋਲ ਕਬੋਲ ਬੋਲੇ ਨੇ, ਉਸ ਰਸਨਾ ਦੇ ਨਾਲ, ਉਸ ਜੀਵਾ ਦੇ ਨਾਲ ਗੁਰੂ ਨਾਨਕ ਦੀ ਘਰ ਦੀ ਉਸਤਤ ਕਰਨੀ ਸ਼ੁਰੂ ਕਰ ਦੇਣ, ਇਹ ਪਹਿਲਾਂ ਵਾਂਗ ਨਿਰਮਲ ਹੋ ਜਾਣਗੇ।
ਇਹ ਬਖਸ਼ੇ ਜਾਣਗੇ, ਇਹਨਾਂ ਦਾ ਭਲਾ ਜ਼ਰੂਰ ਹੋਏਗਾ, ਪਰ ਜਿਹੜੇ ਮੂੰਹ ਦੇ ਨਾਲ ਸਾਡੀ ਨਹੀਂ ਗੁਰੂ ਨਾਨਕ ਦੀ ਨਿੰਦਿਆ ਕੀਤੀ ਹੈ, ਗੁਰੂ ਨਾਨਕ ਦੇ ਘਰ ਬੋਲ ਬੋਲੇ ਨੇ, ਉਸ ਰਸਨਾ ਦੇ ਨਾਲ, ਉਸ ਜੀਵਾ ਦੇ ਨਾਲ ਗੁਰੂ ਨਾਨਕ ਦੀ ਘਰ ਦੀ ਉਸਤਤ ਕਰਨੀ ਸ਼ੁਰੂ ਕਰ ਦੇਣ, ਇਹ ਪਹਿਲਾਂ ਵਾਂਗ ਨਿਰਮਲ ਹੋ ਜਾਣ।
ਆਖੋ ਸਤਨਾਮ।